ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal vloggers ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਜਿਵੇਂ ਕਿ ਤੁਸੀਂ ਪਹਿਲਾਂ ਸਕੂਲ ਵਾਲਾ ਵਲੌਗ, ਫੰਕਸ਼ਨ ਵਾਲਾ ਵਲੌਗ ਦੇਖਿਆ ਤਾਂ ਤੁਸੀਂ ਜ਼ਰੂਰ ਇੰਜੋਏ ਕੀਤਾ ਹੋਣਾ। ਤੇ ਨਹੀਂ, ਉਹਦੇ 'ਚ ਨਹੀਂ ਘਿਓ ਪਾਉਣਾ ਸਬਜ਼ੀ 'ਚ। ਤੇ ਜਾ ਕੇ ਥੋੜ੍ਹੀਆਂ ਜਿਹੀਆਂ ਕਲਿੱਪਸ ਮੈਂ ਲੈਤੀਆਂ ਸੀਗੀਆਂ ਤੇ ਇਸ ਤੋਂ ਬਾਅਦ ਸਮਰੀਤ ਦੇ ਡੈਡੀ, ਮੰਮੀ ਵਰਗੇ ਸਾਰੇ ਚਲੇ ਗਏ ਸੀ। ਫਿਰ ਮੈਂ ਫੋਨ ਇਹਨਾਂ ਦੇ ਹਵਾਲੇ ਕਰਤਾ ਸੀ ਤੇ ਜਿੰਨੀਆਂ ਵੀ ਇਹ ਤੋਂ ਬਾਅਦ ਕਲਿੱਪਸ ਲਈਆਂ, ਸਾਰੀਆਂ ਇਹਨਾਂ ਨੇ ਹੀ ਲਈਆਂ। ਚਲੋ ਜ਼ਿਆਦਾ ਤਾਂ ਨਹੀਂ ਵਲੌਗ ਬਣਾ ਸਕੇ ਹਨਾ, ਫਿਰ ਐਵੇਂ ਜੇ ਹੁੰਦਾ ਵੀ ਇਕੱਲਾ ਵਲੌਗ ਦੇ ਵਿੱਚ ਵੀ ਨਹੀਂ ਇਹਨਾਂ ਨੇ ਬਿਜ਼ੀ ਰਹਿਣਾ ਸੀ, ਆਪਦਾ ਵੀ ਬੈਠ ਕੇ ਆਰਾਮਦਾਰੀ ਨਾਲ ਇੰਜੋਏ ਕਰਨਾ ਸੀ। ਕੁਛ ਕੁਛ ਕਲਿੱਪਸ ਲਈਆਂ, ਫਿਰ ਆਪਾਂ ਜ਼ਿਆਦਾ ਮਿਊਜ਼ਿਕ ਵਾਲਾ ਪਾ ਵੀ ਨਹੀਂ ਸਕਦੇ, ਕਾਪੀਰਾਈਟ ਆ ਜਾਂਦਾ। ਜਿੱਦਾਂ ਜੀ ਵੀ ਬਣਿਆ, ਤੁਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ ਹੋਣਾ। ਤੇ ਹੁਣ ਆਪਾਂ ਚੱਲੇ ਸੀ ਸਕੂਲ। ਹਾਂ, ਬਹੁਤ ਕੱਲ੍ਹ ਤਾਂ ਜਮਾ ਗਏ ਸੀਗੇ, ਥੱਕ ਹੰਬ, ਪੈਰ ਵੀ ਐ ਉਂਗਲਾਂ ਸੁੱਜ ਗਈਆਂ ਖੜਿਆਂ ਖੜਿਆਂ ਦੀਆਂ, ਕਿਉਂਕਿ ਅੱਗੇ ਤਾਂ ਸ਼ੂਜ਼ ਵਗੈਰਾ ਪਾਏ ਹੁੰਦੇ, ਕੱਲ੍ਹ ਜੁੱਤੀਆਂ ਪਾ ਲਈਆਂ, ਉਹਦੇ ਨਾਲ ਪੈਰਾਂ ਦਾ ਹੋ ਗਿਆ ਬੁਰਾ ਹਾਲ ਜਮਾ। ਰਾਤ ਦਾ ਹੀ ਨਹੀਂ ਪਤਾ ਲੱਗਿਆ ਕਿੱਥੇ ਪਏ ਤੇ ਕਿੱਥੇ ਨਹੀਂ। ਚਲੋ ਜੀ, ਰੋਟੀ ਪਾਣੀ ਬੰਨੀਏ ਪਹਿਲਾਂ, ਟਾਈਮ ਹੋ ਗਿਆ ਵੈਨ ਦਾ। ਹਾਂਜੀ, ਟਾਈਮ ਹੋ ਗਿਆ 3:45 ਦਾ ਤੇ ਆਪਾਂ ਸਕੂਲੋਂ ਗਏ ਸੀਗੇ ਆ ਤੇ ਮੰਮੀ ਗਏ ਹੋਏ ਨੇ ਅੱਜ ਦਾਨ ਦੀਵਾਨ ਚੱਲ ਰਹੇ ਆ ਉੱਥੇ, ਦੀਵਾਨ ਸੁਣਨ ਗਏ ਆ।
ਹਨਾ, ਅਸੀਂ ਪਾਣੀ ਵੀ ਆਪ ਪਾਇਆ, ਗੈਸ ਵੀ ਆਪ ਚਲਾਇਆ ਤੇ ਹਨਾ ਹੁਣ ਆ ਵੀ ਅਸੀਂ ਆਪ ਹੀ ਪਾਈ ਆ।
ਤੇ ਅੱਜ ਇਹਨਾਂ ਨੂੰ ਛੁੱਟੀ ਮਰਵਾਈ ਸੀਗੀ, ਮੈਂ ਕਿਹਾ ਚੱਲ ਵੀ ਕੱਲ੍ਹ ਥੱਕੀਆਂ ਸੀਗੀਆਂ ਤਾਂ ਕਰਕੇ। ਤੇ ਹੁਣ ਜਦ ਮੈਂ ਆਈ ਉਧਰੋਂ ਆਈਆਂ, ਚਾਚੇ ਕੇ ਘਰੋਂ ਆਈਆਂ ਇਹ, ਤੇ ਇਹ ਕਹਿੰਦੇ ਅਸੀਂ ਬਣਾ ਕੇ ਦਿੰਦੇ ਆ ਚਾਹ। ਪਾਲੇ ਤੋਂ ਨਹਾ ਕੇ ਆਈਆਂ ਹੈ। ਦੇਖਦੇ ਆ ਤਿੰਨੇ ਜਾਣੇ ਕਿੱਦਾਂ ਦੀ ਚਾਹ ਬਣਾਉਣਗੇ। ਬਈ ਮਿੱਠਾ ਘੱਟ ਨਹੀਂ ਹੋਣਾ ਚਾਹੀਦਾ।
ਇੱਕ ਹੋਰ ਕੱਟ ਲਿਆ।
ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ, ਆ ਪਾ ਦੇ।
ਸਾਰਾ ਪਾ ਦੇ।
ਤੇ ਡੰਡੀ ਜਿਹੇ ਤੇ ਮਾਰ ਕੇ ਹੱਥ, ਕਿਤੇ ਪੈਰਾਂ ਤੇ ਨਾ ਪੈ ਜੇ ਪਾਣੀ।
ਪੱਤੀ ਵਾਲੇ, ਪੱਤੀ ਵਾਲੇ।
ਦੋ ਚਮਚੇ ਪਾ ਦੇ।
ਹੋਰ ਇੱਕ।
ਚੱਲ ਸਿੱਖੋ, ਸਿੱਖੋ, ਸਿੱਖੋ।
ਮੰਮਾ, ਅਸੀਂ ਨਾ ਭੂਆ ਤੋਂ ਨਾ ਦੋ ਵਾਰੀ ਅਸੀਂ ਬਣਾਈ ਸੀ ਚਾਹ।
ਅੱਜ?
ਹਾਂ, ਬਸ ਪਾਣੀ ਉਹਨਾਂ ਨੇ ਪਾਇਆ ਸੀ, ਦੁੱਧ ਅਸੀਂ ਇੱਕ ਵਾਰੀ ਪਾਇਆ ਸੀ। ਲੈ ਡੈਡੀ, ਸਾਨੂੰ ਦੇ, ਅਸੀਂ ਪਾਉਣਾ ਇਹਦੇ ਵਿੱਚ। ਲੈ, ਇਹ ਕੀ ਸੀ?
ਇਲਾਇਚੀ ਪਾਊਡਰ।
ਉਹਦੇ ਤੇ ਸਾਨੂੰ ਦੁੱਧ ਲਿਆ ਕੇ ਦਿਓ ਬਈ।
ਫਿਰ ਉਬਲ ਤਾਂ ਜਾਣ ਦੇ ਦੁੱਧ, ਹੁਣੀ ਤਾਂ ਨਹੀਂ ਪਾਉਣਾ।
ਇੱਥੇ ਰੱਖ ਲਾਂਗੇ ਅਸੀਂ ਬਈ।
ਡੋਲ ਦੇ, ਡੋਲ ਕੇ ਪਰੇ ਕਰੇਂਗੀ।
ਲਿਆ ਡੈਡੀ।
ਉਹ ਬਸ ਹੁਣ ਇਲਾਇਚੀਆਂ ਦਾ ਭੰਡਾਰਾ ਤਾਂ ਨਹੀਂ ਪਾਉਣਾ।
ਲਿਆ ਡੈਡੀ, ਇੱਧਰ ਦੇ। ਬਸ ਕਰੋ ਬਈ।
ਮੈਂ ਇਲਾਇਚੀ ਕੋ ਸੁੱਟਤੀ ਸਾਬਤੀ।
ਵਧੀਆ ਜੀ ਬਣਾਇਆ, ਬਹੁਤ ਸਾਰਾ ਦੁੱਧ ਪਾ ਕੇ। ਜਦੋਂ ਤਾਂ ਸਾਡੇ ਸੀਗੀਆਂ ਨਾ, ਪਿੰਨੀਆਂ ਸੀਗੀਆਂ, ਤਾਂ ਕੋਈ ਖਾਣ ਪੀਣ ਦੀ ਕੋਈ ਟੈਨਸ਼ਨ ਨਹੀਂ ਹੁੰਦੀ ਸੀ।
ਹੁਣ ਸਾਨੂੰ ਮਨ
ਹੁਣ ਜਿੱਦੇ ਦੀਆਂ ਪਿੰਨੀਆਂ ਖਤਮ ਹੋਈਆਂ ਤੇ ਇਹਦੇ ਡੈਡੀ ਦੁਕਾਨ ਤੇ ਜਾਂਦੇ ਆ, ਕਦੇ ਪੀਸ ਲਿਆਉਂਦੇ ਆ, ਕਦੇ ਰਸ ਲਿਆਉਂਦੇ ਆ, ਕਹਿੰਦਾ ਹੁਣ ਖਾਣ ਦੀ ਟੈਨਸ਼ਨ ਹੋ ਗਈ।
ਹੋਰ ਖਾਣ ਦੀ ਅੱਗੇ ਐ ਹੁੰਦਾ ਸੀਗਾ ਵੀ ਯਾਰ ਪਿੰਨੀਆਂ ਹੈਗੀਆਂ ਜਾਂ ਖੋਆ ਹੈਗਾ, ਕੋਈ ਚੱਕਰ ਨਹੀਂ।
ਪਹਿਲਾਂ ਕੋਈ ਟੈਨਸ਼ਨ ਨਹੀਂ ਹੁੰਦੀ।
ਹੁਣ ਮੈਂ ਚੱਲ ਗਾਂ ਸੂਣ ਵਾਲੀ ਆ, ਗਾਂ ਸੂ ਪੈਣ ਦੇ।
ਮੈਂ ਪਿੰਨੀਆਂ ਜਿਹੀਆਂ ਬਣਾਉਣ ਨੂੰ ਜੀ ਕਰਦਾ ਸੀ, ਫਿਰ ਮੈਂ ਕਿਹਾ ਚੱਲ ਗਾਂ ਸੂਗੀ।
ਗਾਂ ਸੂਗੀ ਨਾ, ਫੇਰ ਆਪਾਂ ਬਣਾਵਾਂਗੇ, ਖੋਆ ਕੱਢਾਂਗੇ। ਹੁਣ ਜਾਂਦੀ ਜਾਂਦੀ ਠੰਡ ਆਉਂਦੀ, ਗਰਮੀ ਦੇ ਕਈ ਖੋਆ।
ਹਾਏ, ਅੱਜ ਕਿੰਨੀ ਠੰਡ, ਆਹ ਗਰਮੀ ਲੱਗੀ ਜਾਂਦੀ ਹੈ ਹਨਾ।
ਹੋਰ।
ਸਕੂਲ ਚ ਤਾਂ ਠੰਡ ਲੱਗਦੀ।
ਰੱਖ ਬਈ ਸਾਡਾ।
ਫਿਰ ਮੈਂ ਉੱਧਰ ਜਾ ਕੇ
ਇੱਧਰ ਦੇਖੋ।
ਲੈ ਸਾਡੀ ਵੀ ਉਹਦੇ ਕੀ ਬੈਠੀ। ਮੈਡਮ ਕੁੱਟਣਗੇ ਕੱਲ ਨੂੰ ਜਿਹੜੇ ਬੱਚੇ ਅੱਜ ਐਬਸੈਂਟ ਸੀਗੇ।
ਨਹੀਂ ਕੁੱਟਦੇ ਪੁੱਤ, ਮੈਂ ਕਹਿ ਦੂੰਗਾ ਤੇਰੀ ਮੈਡਮ ਨੂੰ ਯਾਰ।
ਦੁੱਧ ਅਸੀਂ ਪਾਉਣਾ।
ਦੋਨੇ ਮੈਡਮਾਂ।
ਕਹਿਣਗਾ। ਲਓ ਜੀ, ਆਪਾਂ ਕਰੀਏ ਆਪਣੇ ਕੱਪੜੇ ਚੇਂਜ ਤੇ ਉਹਨੇ ਬਣਾਉਂਦੇ ਆ ਚਾਹ। ਮੈਂ ਕਿਹਾ ਚੱਲ ਅੱਜ ਤੁਸੀਂ ਬਣਾਓ, ਕਰੋ ਸ਼ੌਂਕ ਪੂਰਾ ਚਾਹ ਬਣਾਉਣ ਵਾਲਾ। ਆਪਾਂ ਫਿਰ ਲਾਉਣੇ ਕਰਦੇ ਆ ਭਾਂਡੇ ਠੀਕਰ ਇਕੱਠਾ ਤੇ ਮਾਂਜਦੇ ਆ। ਹਾਂਜੀ, ਹੁਣ ਮੈਂ ਭੁੱਲ ਨਾ ਜਾਵਾਂ ਹਨਾ ਵੀ ਜਿਹੜੇ ਭੈਣ ਆਪਾਂ ਨੂੰ ਮਿਲੇ ਸੀਗੇ ਸਕੂਲ ਦੇ ਵਿੱਚ, ਮੈਂ ਕਿਹਾ ਵੀ ਭੈਣ ਦਾ ਮੈਂ ਆਰਾਮਦਾਰੀ ਦੇ ਨਾਲ ਉਹਨਾਂ ਬਾਰੇ ਗੱਲਬਾਤ ਕਰਨਾ ਚਾਹੁੰਦੀ ਆ। ਤੇ ਵੀ ਭੈਣ ਮਿਲੇ, ਭੈਣ ਨੂੰ ਕਹਿੰਦੀ ਮੈਂ ਹੱਸਣ ਲੱਗ ਗਈ ਉਹ, ਕਹਿੰਦੇ ਮੈਂ ਫੰਕਸ਼ਨ ਕਰਨੀ ਤਾਂ ਮੈਂ ਘੱਟ ਧਿਆਨ ਦਿੱਤਾ, ਕਹਿੰਦੇ ਮੇਰੀ ਧੌਣ ਦੁਖਣ ਲੱਗ ਗਈ, ਕਹਿੰਦੇ ਮੈਂ ਦੇਂਦੀ ਨਹੀਂ ਵੀ ਮੈਂ ਮੈਡਮ ਨੂੰ ਮਿਲਣਾ ਹੀ ਮਿਲਣਾ ਗਾ ਵੀ ਰਮਨ ਨੂੰ। ਤੇ ਫਿਰ ਚਲੋ ਮੈਨੂੰ ਗਗਨ ਨੇ ਬੁਲਾ ਲਿਆ ਹਨਾ, ਗਗਨ ਦੇ ਕੋਲੇ ਖੜੇ ਸੀਗੇ। ਫਿਰ ਉਹ ਭੈਣ ਨੇ ਜਿਹੜੀਆਂ ਗੱਲਾਂ ਸੁਣਾਈਆਂ, ਸੱਚੀ ਇੰਨੀ ਹਾਸੇ ਵੀ ਅਸੀਂ ਤੇ ਇੰਨੀ ਕੁ ਜ਼ਿਆਦਾ ਖੁਸ਼ੀ ਹੋਈ ਹਨਾ ਵੀ ਕਿੰਨਾ ਜ਼ਿਆਦਾ ਵੀ ਜਦੋਂ ਕੋਈ ਬੰਦਾ, ਮੈਂ ਖੁਦ ਵੀ ਜਿਨ੍ਹਾਂ ਦੇ ਵਲੌਗ ਦੇਖਦੀ ਆ ਵੀ ਆਪਣਾ ਐਂ ਹੁੰਦਾ ਵੀ ਆਪਾਂ ਉਹਨਾਂ ਨੂੰ ਦੇਖੀਏ, ਉਹਨਾਂ ਬਾਰੇ ਜਾਣਨ ਲੱਗ ਜਾਂਦੇ ਹਾਂ ਹਨਾ। ਤੇ ਫਿਰ ਉਹ ਭੈਣ ਨੂੰ ਵੀ ਇੰਨੀ ਕੁ ਜ਼ਿਆਦਾ ਖੁਸ਼ੀ ਹੋਈ। ਉਹ ਭੈਣ ਕਹਿੰਦੀ ਨਾ ਮੈਂ ਜਲਦੀ ਜਲਦੀ ਪੱਠੇ ਪਾ ਕੇ, ਆਟਾ ਭੁੱਕ ਕੇ ਕਹਿੰਦੀ ਗਾਂਆਂ ਨੂੰ, ਤੇ ਕਹਿੰਦੀ ਮੈਂ ਜਲਦੀ ਜਲਦੀ, ਮੈਨੂੰ ਐਂ ਹੁੰਦਾ ਵੀ ਮੈਂ ਵਲੌਗ ਆਉਣ ਵਾਲਾ ਰਮਨ ਦਾ, ਤੇ ਫਿਰ ਮੈਂ ਵਲੌਗ ਦੇਖੂੰ। ਕਹਿੰਦੀ ਜਦੋਂ ਤੁਹਾਡੀ ਬੀਬੀ ਆਉਂਦੀ ਹੈ ਕੈਮਰੇ ਅੱਗੇ, ਜੋ ਗੱਲਾਂ ਬਾਤਾਂ ਕਰਦੇ ਆ, ਤਾਂ ਕਹਿੰਦੀ ਮੈਨੂੰ ਆਪਦੀ ਮੰਮੀ ਦੀ ਯਾਦ ਆਉਂਦੀ, ਉਹਨਾਂ ਦੀ ਮੰਮੀ ਹੈ ਨਹੀਂ ਗੇ। ਕਹਿੰਦੇ ਵੀ ਜਮਾਂ ਮੇਰੀ ਮਾਂ ਵਰਗੇ ਨੇ ਜਿਹੜੀ ਤੁਹਾਡੀ ਵੱਡੀ ਬੀਬੀ ਆ। ਮੈਂ ਕਿਹਾ ਠੀਕ ਆ ਹਨਾ। ਕਹਿੰਦੀ ਮੈਂ ਬੱਚਿਆਂ ਨੂੰ ਕਹਿ ਦਿੰਦੀ ਆ ਵੀ ਤੁਸੀਂ ਸਾਰਾ ਨੈੱਟ ਖਤਮ ਨਾ ਕਰ ਦਿਓ, ਮੈਨੂੰ ਵਲੌਗ ਜੋਗਰਾ, ਮੇਰੇ ਜੋਗਰਾ ਵੀ ਨੈੱਟ ਤੁਸੀਂ ਛੱਡ ਦਿਓ ਹਨਾ। ਤੇ ਫਿਰ ਭੈਣ ਨੇ ਸਪੈਸ਼ਲ ਕਿਹਾ, ਕਹਿੰਦੀ ਜਿੱਦੇ ਤੁਸੀਂ ਲਾਈਵ ਆਉਣਾ ਹੁੰਦਾ 2:30 ਵਜੇ ਜਾਂ 5 ਵਜੇ, ਤਾਂ ਤੁਸੀਂ ਪੋਸਟ ਪਾਇਆ ਕਰੋ, ਕਹਿੰਦੀ ਜਿਹੜਾ ਪਤਾ ਲੱਗ ਜੇ ਹਨਾ। ਯਾਨੀ ਕਿ ਉਹਨੇ ਗੱਲਾਂ ਬਾਤਾਂ ਦੇ ਵਿੱਚ ਇੰਨਾ ਕੁ ਜ਼ਿਆਦਾ ਪਿਆਰ ਸਤਿਕਾਰ ਦਿੱਤਾ ਹਨਾ ਕਿ ਤੁਹਾਡੇ ਜਿਹੜੇ ਵਲੌਗ ਨੇ ਸਾਨੂੰ ਬਹੁਤ ਵਧੀਆ ਲੱਗਦੇ ਆ, ਮੈਨੂੰ ਵੇਟ ਹੁੰਦੀ ਆ। ਤਾਂ thank you so ਮੱਚ ਭੈਣੇ ਹਨਾ, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ, ਇੰਨੇ ਜ਼ਿਆਦਾ ਵਲੌਗ ਹਨਾ ਤੁਸੀਂ ਵਧੀਆ ਦੇਣੇ ਹੋ, ਤੁਹਾਨੂੰ ਵੇਟ ਹੁੰਦੀ ਆ। ਤਾਂ ਕਿਉਂਕਿ ਅਸੀਂ ਤੁਹਾਡੇ ਨਾਲ ਹੀ ਆ ਹਨਾ, ਕਿਉਂਕਿ ਜਦੋਂ ਤੁਸੀਂ ਵਲੌਗ ਦੇਣੇ ਹੋ ਤਾਂ ਆਪਾਂ ਨੂੰ ਵਧੀਆ ਵਧੀਆ ਕਮੈਂਟ ਆਉਂਦੇ ਤੇ ਫਿਰ ਤਾਂ ਬੰਦੇ ਦਾ ਕੰਮ ਕਰਨ ਨੂੰ ਆਪਣੇ, ਯਾਨੀ ਕਿ ਵਲੌਗ ਬਣਾਉਣ ਨੂੰ ਮਨ ਕਰਦਾ ਹੁੰਦਾ ਕਿ ਆਪਣੇ ਵੀ ਵਲੌਗ ਦੀ ਕਿਸੇ ਨੂੰ ਵੇਟ ਹੁੰਦੀ ਹੈ। Thank you so ਮੱਚ ਇੱਕ ਵਾਰੀ ਫਿਰ ਤੋਂ, ਤੇ ਇਦਾਂ ਹੀ ਤੁਸੀਂ ਆਪਣੇ ਵਲੌਗ ਦੇਖਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਹੁਣ ਤੁਸੀਂ ਕਮੈਂਟ ਕਰ ਦਿਓ, ਮੈਨੂੰ ਪਤਾ ਲੱਗ ਜੂ ਕਿ ਇਸ ਆਈਡੀ ਤੋਂ ਹਨਾ ਤੁਹਾਡਾ ਯਾਨੀ ਕਿ ਕਿਸ ਆਈਡੀ ਤੋਂ ਤੁਸੀਂ ਵਲੌਗ ਨੂੰ ਵਾਚ ਕਰਦੇ ਹੋ। ਤੇ ਲਓ ਜੀ, 3:45 ਹੋ ਗਏ, ਹੁਣ ਆਪਾਂ ਕੱਪੜੇ ਵਗੈਰਾ ਕਰੀਏ ਚੇਂਜ ਤੇ ਕਰੀਏ ਆਪਣੇ ਕੰਮ ਕਾਰ ਸਟਾਰਟ। ਚਾਹ ਬਣਾ ਲਈ, ਟੇਸਟੀ ਬਣੀ ਹੈ।
ਜਵਾਕਾਂ ਨੇ
ਤੁਸੀਂ ਤਾਂ ਕਹੋਗੇ ਮੈਨੂੰ ਵੀ ਦੇ ਦਿਓ ਇੱਕ ਬ੍ਰੈਡ।
ਉਹ ਪਈ।
ਹਾਂ, ਸੰਦਸ ਜਿਹੜਾ ਕਦੋਂ ਰੱਖੇ ਕੋਲੇ?
ਖੋਲਦਾ ਦੂਜੇ ਖੋਲ ਕੇ ਨਾ ਵਿੱਚੋਂ ਇਹ 'ਚ ਢੋਲੀ ਆ।
ਅੱਛਾ।
ਉਹ ਢੋਲੀ ਕੱਢਣੀ ਆ।
ਕੀ ਕਰਾਉਣਾ, ਵੇਚ ਦੋ।
ਵੇਖਣੀ ਆ ਉਹ ਢੋਲੀ ਵੀ ਕਾਹਦੀ ਆ।
ਓਕੇ। ਹਾਏ, ਅੱਜ ਧੁੱਪ ਕਿੰਨੀ ਕਰੜੀ ਤੇ ਪਰਸੋਂ ਜਿਹੜਾ ਮੌਸਮ ਸੀ, ਐਂ ਲੱਗਦਾ ਸੀ ਵੀ ਰੱਬ ਭਰਾਊਗਾ, ਹਨਾ?
ਕੱਲ ਤਾਂ ਮੌਸਮ ਧੁੱਪ ਬਹੁਤ ਵਧੀਆ ਸੀ ਕੱਲ ਵੀ ਆਪਣੇ। ਅੱਜ ਵੀ ਮੰਮੀ ਗਈ ਵੀ ਆ ਦਾਨ ਸਿੰਘ ਵਾਲੇ।
ਹਾਂ, ਕੁੜੀਆਂ ਨੂੰ ਤਾਂ ਮੈਂ ਲਾਤਾ ਹੁਣ ਸਾਰ, ਮੈਂ ਕਿਹਾ ਸਾਰੇ ਦਿਨ ਦੀਆਂ ਵਿਹਲੀਆਂ, ਕਰੋ ਝਾੜੂ ਪੋਚਾ, ਹੁਣ ਦੇਣੀ ਹੈ, ਕਰਦੀਆਂ ਕਿ ਨਹੀਂ।
ਉਹ ਦੂਜਾ ਝੂਲੇ ਲੱਗੇ ਪਏ ਸੀਗੇ, ਮੈਂ ਕਿਹਾ ਮੰਮੀ ਉਹ ਸੀ ਨਬੂ ਦਾ ਝੂਲਾ ਲੱਗਿਆ ਹੋਇਆ ਜਿਹੜੇ ਤੇ ਡਿੱਗੀ ਸੀ।
ਨਬੂ ਦਾਨ ਸਿੰਘ ਵਾਲੇ ਜਦੋਂ ਦੀਵਾਨ ਹੋਏ ਸੀ ਨਾ, ਨਬੂ ਉਦੋਂ ਡਿੱਗੀ ਸੀਗੀ ਉੱਥੇ, ਨਬੂ ਦੀ ਬਾਂਹ ਟੁੱਟੀ ਸੀ ਉਦੋਂ, ਯਾਦ ਆ ਜਾਂਦੇ। ਹਰੇਕ ਝੂਲਾ ਦੇਖ ਕੇ ਨਬੂ ਦੀ ਬਾਂਹ ਯਾਦ ਆ ਜਾਂਦੀ ਹੈ। ਹੁਣ ਤਾਂ ਨਹੀਂ।
ਜੇ ਕਿਤੇ ਇਹਨਾਂ ਨੂੰ ਪਤਾ ਲੱਗ ਗਿਆ ਦਾ ਵੀ ਉੱਥੇ ਮੇਲਾ ਲੱਗਿਆ, ਫਿਰ ਤਾਂ ਭੱਜਦੀਆਂ, ਫਿਰ ਨਹੀਂ ਰਹਿੰਦੀਆਂ ਇਹ ਬੰਨੀਆਂ ਇਹ।
ਭੱਜੀਆਂ ਫਿਰਦੀਆਂ ਹੁਣ, ਉਹਨਾਂ ਨੂੰ ਸਮਝ ਨਹੀਂ ਆਉਂਦੀ ਕੀ ਕਰੀਏ ਕੀ ਨਾ ਕਰੀਏ। ਅੱਜ ਪਾਲੇ ਕੋਲੋਂ ਨਹਾ ਕੇ ਆਈਆਂ, ਉੱਥੇ ਤੜਕੇ ਦੀਆਂ ਗਈਆਂ ਹੋਈਆਂ, ਖਾ ਪੀ ਕੇ ਉਧਰੋਂ ਹੀ ਆਈਆਂ।
ਹੋਰ।
ਕੀ ਕਰੇਂਗੇ ਤਾਂ?
ਮੋਰੀ ਤਾਂ ਹੋਈ ਪਈ ਵੀ। ਕਿੱਥੇ ਮੋਰੀ ਹੋਈ ਆ? ਇੱਥੇ ਤਾਂ ਤੋਂ ਲੀਕ ਸੀ ਬੀਬੀ, ਆ ਢੋਲੀ ਥੋੜੀ ਲੀਕ ਆ।
ਦੇਖੋ ਗੀਜ਼ਰ ਚੋਂ ਕੀ ਨਿਕਲਿਆ।
ਸਿਲੰਡਰ ਵਾਲੀ ਢੋਲੀ ਵਰਗੀ ਆ।
ਹਾਂ।
ਵਿੱਚੋਂ ਕੀ ਨਿਕਲਿਆ? ਵੇਖੀ ਗੁੱਤ ਕਿਵੇਂ ਹੋਈ ਪਈ ਆ, ਵੇਖੀ ਉਹ।
ਹਾਏ, ਮੱਚ ਮੱਚ ਕੇ। ਪਾਲੇ ਲੋਗੜ ਜਿਹਾ ਲੱਗਦਾ।
ਲੋਗੜੀ ਹੈ।
ਹਾਏ, ਕਿੰਨੇ ਕੀ ਕੁਛ ਹੁੰਦਾ ਹਨਾ ਵਿੱਚ। ਕੀ ਕਹਿੰਦੇ ਹੁੰਦੇ ਆ, ਯਾਦ ਨਹੀਂ ਆਈ ਕਹਾਵਤ ਜੀ ਪਾਲੇ ਮੈਨੂੰ। ਮੈਂ ਤਾਂ ਆਖਿਆ ਕਿਤੇ ਭਾਰਾ ਹੀ ਵਾਲਾ ਹੋਊਗਾ ਇਹ।
ਬਾਹਲਾ ਭਾਰਾ ਨਾ ਹੋਊਗਾ ਇਹ ਮੈਣ।
ਹੋਰ। ਹਾਂ, ਖੋਦਾ ਪਹਾੜ ਤੇ ਨਿਕਲੀ ਚੂਹੀਆ।
ਆਹ ਤਾਂ ਢੋਲੀ ਜੀ ਰੱਖ ਲਈਏ, ਕੋਈ ਚੀਜ਼ ਪਾਈ ਜਾਂਦੀ ਹੈ ਨਾ।
ਉਹ ਕੀ ਪਾਈ ਜਾਂਦੀ, ਵੇਚ ਦੋ ਤੁਸੀਂ ਨਾ। ਮੰਮੀ ਵਾਂਗੂ ਆਹ ਵੀ ਰੱਖ ਲੋ, ਆਹ ਕੰਮ ਆਜੂ, ਆਹ ਵੀ ਰੱਖ ਲੋ, ਕੰਮ ਆਜੂ।
ਕਰਦਾ ਸੀ ਆ ਜਿਹੜਾ 4500।
ਕਿੰਨਾ ਖਲਿਆਰਨ ਬਲਿਆਰਨ ਜਿਹਾ ਇਹਦੇ ਵਿੱਚੋਂ ਨਿਕਲਿਆ। ਆਹ ਤਾਂ ਸਿਲੰਡਰ ਵਾਲੀ ਢੋਲੀ ਲੱਗਦੀ ਹੈ, ਸਹੀ ਗੱਲ ਆ, ਹਨਾ ਬੀਬੀ? ਲੈ ਬੀਬੀ, ਛੇਤੀ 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 ਸਬਜ਼ੀ ਦਿਓ ਕੱਟ ਤੇ ਫਿਰ ਮੈਂ ਧਰੂੰਗੀ ਸਬਜ਼ੀ ਅੱਜ ਅੰਗੀਠੀ ਤੇ ਬਣਾਉਂਗੀ ਅੱਜ ਬਣੀ।
ਬਣਾ ਲਈ ਤੇਲ ਪਾ ਕੇ।
ਤੇਲ ਪਾ ਕੇ ਬਣਾਉਂਗੀ। ਮੇਰੀ ਗੱਲ ਸੁਣੇ, ਕਾਹਦੀ ਸਬਜ਼ੀ ਅੱਜ?
ਭੁਰਜੀ ਆ ਛੋਲਿਆਂ ਦੀ ਤੇ ਪਾਲਕ ਤੇ ਮੇਥੇ।
ਅੱਛਾ।
ਤੇ ਦੂਜਾ ਉਹ ਆਲੂ।
ਅੱਛਾ।
ਐ ਕਰੀ ਨਾ, ਪਹਿਲਾਂ ਆਲੂ ਤਲ ਲਈ।
ਮੇਰੇ ਕੰਨ ਤੇ ਝਾਕ ਲਾ ਤੂੰ।
ਚੰਗਾ।
ਹੈਂ?
ਪਹਿਲਾਂ ਆਲੂ ਤਲੀ।
ਓਕੇ।
ਇਹ ਕਰੜੇ ਹੋਣਗੇ, ਉਹਦੇ ਆਲੂ ਅੱਧੇ ਕਰੜੇ ਰਹਿ ਗਏ ਸੀਗੇ।
ਨਹੀਂ ਰਹਿੰਦੇ।
ਇਹ ਜਗਮੀਤ ਆਈ ਤੋਂ ਬਣਾਈ ਹੈ।
ਨਹੀਂ ਰਹਿੰਦੇ।
ਬਰੀਕ ਚੀਰੇ ਰਿੱਝ ਜਾਣਗੇ, ਧੋਤੇ ਪਏ ਆ।
ਮੈਂ ਆਹ ਖੋਲਦਾ।
ਬਸ ਮੈਂ ਭਾਂਡੇ ਭੂੰਡੇ ਮਾਰ। ਕੀ ਕਰਾਉਣਾ ਕੀ ਹੈ ਤੁਸੀਂ ਇਹ ਤੋਂ?
ਕਿੰਨਾ ਖੁੱਲ ਗਿਆ?
ਕਰਾਉਣਾ ਕੀ ਹੈ? ਹੋਰ ਕੀ ਕਰਾਉਣਾ ਇਹਦੇ ਤੋਂ? ਲੈ, ਹੈ ਫਿਰ ਉਹੀ ਗੱਲ ਉੱਥੇ ਜਾ ਕੇ ਖੜ ਗਈ। ਆ ਗਿੱਲਾ ਕਾ ਤੂੰ ਆਹ ਦੇਖੀ।
ਇਹ ਗਿੱਲੀ ਆ ਗੁੱਦ ਇਹ।
ਨਹੀਂ, ਇਹਦੇ ਆਸੇ ਪਾਸੇ ਯਾਨੀ ਕਿ ਇਹ ਗੁੱਦ ਲੱਗੀ ਹੁੰਦੀ ਹੈ।
ਵੀ ਗੁੱਦ ਸੀ ਤੇ ਮੰਨ ਲਾ ਥੱਲੇ ਪਾਸੇ ਵੀ ਗੁੱਦ ਸੀ। ਇਹ ਗੁੱਦ ਹੀ ਫਿਰ ਪਾਣੀ ਗਰਮ ਰੱਖਦੀ ਆ।
ਓਕੇ।
ਬੱਠਲ ਚ ਪਾ ਕੇ ਸਿੱਟਿਆ ਪਰੇ।
ਇਹਨੂੰ ਤਾਂ ਅੱਗ ਲਾ ਦਾਂਗੇ, ਇੱਥੇ ਰੱਖ ਲਓ।
ਗਿੱਲੀ ਆ ਪਾਣੀ ਵਰਗੀ।
ਸੁੱਕ ਜੂਗੀ।
ਤੂੰ ਹੀ ਪਾ ਲਾਂਗੇ। ਰੱਬ ਤਾਂ ਬਚਾਈ ਜਾਂਦਾ। ਮੈਂ ਧੂੰਆਂ ਪਹਿਲੇ ਨਿੰਮ ਫੇਰ ਮੱਚਣ ਲੱਗ ਗਏ।
ਨਿੰਮ ਸਿੱਟਣਗੇ ਹੁਣ ਪੱਤੇ।
ਸਾਡੇ ਤਾਂ ਚੀਕੂ ਵੀ ਮੱਚ ਗਿਆ, ਤਾਂ ਤਾਂ ਪੱਤੇ।
ਨਹੀਂ ਮੱਚਿਆ ਜਿਵੇਂ ਤੁਹਾਡਾ ਮੱਚ ਕੇ ਨਿੰਮ ਡਿੱਗੇ, ਸਾਡੇ ਤਾਂ ਨਹੀਂ ਹਜੇ ਪੱਤੇ ਸਿੱਟਣ ਲੱਗਿਆ।
ਸਾਡੇ ਤਾਂ ਕਿੱਦਣ ਸਿੱਟਣ ਲੱਗੇਗਾ। ਹਾਏ ਹਾਏ, ਜਾਰ ਡਿੱਗ ਪੂਗੀ ਨੀਚੇ। ਕਿਉਂ ਸਿੱਟੀ ਜਾਂਦੇ ਹੋ? ਫਿਰ ਆਪਾਂ ਤੁਸੀਂ ਕੀ ਕਰਨਾਗਾ? ਆਪਾਂ ਤਾਂ ਵੇਚਣਾ ਹੀ ਹੈ।
ਤੇ ਵੇਚਣਾ ਹੀ ਹੈ ਤਾਂ ਹੀ ਤਾਂ।
ਤੇ ਵੇਚਣ ਵਾਲਾ ਹੀ ਗੱਲ।
ਆਹੋ।
ਉਹ ਮੈਂ ਤਾਂ ਵੇਖਣਾ ਸੀ ਇੱਕ ਵਾਰੀ ਤਜਰਬਾ ਕਰਕੇ ਵੀ ਇਹ ਚ ਮੈਂ ਫਿਰ ਦੇਖ ਕੇ ਕਿਹੋ ਜਿਹੀ ਢੋਲੀ ਨਿਕਲਦੀ ਹੈ।
ਮੰਮੀ ਨੇ ਤਾਂ ਕਹਿ ਦੇਣਾ ਰੱਖ ਲਓ, ਕੰਮ ਆ ਜੂਗਾ।
ਮੈਂ ਪਾਉਂਗਾ ਗਾਰੰਟੀ।
ਕਰੰਟ ਤਾਂ ਨਹੀਂ ਹੁੰਦਾ ਅੰਮਾ?
ਏ ਇਹ ਕੁੜੀਏ ਮਰੇ।
ਕਰੰਟ ਆਉਂਦਾ ਇਹਦੇ ਚੋਂ। ਝਾੜੂ ਕੱਢਿਆਗਾ।
ਕਰੰਟ ਕਰਕੇ ਪਾਣੀ ਦਿੱਤਾ ਹੁੰਦਾ ਇਹਦੇ ਚ।
ਹਾਂ, ਕਰੰਟ ਆਈ ਜਾਂਦਾ। ਇਹਨੂੰ ਨਾ ਹੱਥ ਲਾਈਂ, ਕਰੰਟ ਆਉਂਦਾ।
ਆ ਮੈਂ ਤਾਂ ਆਪ ਆ ਰੂੰ ਨਾਲ ਹੱਥ ਪਾਉਂਗਾ ਨੂੰ।
ਸੁਖਜਿੰਦਰ ਨੇ ਮਾੜਾ ਜਿਹਾ ਕਹਿਤਾ ਵੀ ਤੁਹਾਡੀ ਮੰਮੀ ਦਾ ਫੋਨ ਆਇਆ, ਕਹਿੰਦੀ ਘਰੇ ਆਉਣ ਦੇ ਮੈਂ ਤੋੜੂ ਲੱਤਾਂ।
ਹਾਂ।
ਕੁੜੀਆਂ ਤੋਂ ਜਾਣ। ਇਹ ਮੁੰਡੇ।
ਤਾਂ ਰੂੰ ਨਾਲ ਪਾਉਣਾ ਹੱਥ ਮੈਂ।
ਆ ਨਾਲ ਮੈਂ ਲੱਗ।
ਸੱਚੀ ਡਰੀ ਜਾਂਦੇ, ਕੁਛ ਨਹੀਂ ਹੈਗਾ ਪਤਾ।
ਕਰੰਟੂ।
ਖਾਲੀ ਹੈ।
ਲੈ।
ਲੈ ਹੁਣ ਵੇਖ।
ਮਾਰਨ ਨੂੰ।
ਸੱਟ ਨਾ ਦਿਓ, ਢੋਲੀ ਤੋੜ ਦਿਓਗੇ, ਕੰਮ ਲਾਵਾਂਗੇ ਢੋਲੀ ਦੇ ਤੋਂ।
ਕੀ ਕੰਮ ਲਵਾਂਗੇ, ਮੈਨੂੰ ਐ ਤਾਂ ਦੱਸ ਦੋ, ਕੰਮ ਕੀ ਲਵਾਂਗੇ ਤੂੰ?
ਪਾਣੀ ਭਰਨਾ ਕਰਾਂਗੇ, ਕੁਝ ਕੰਮ ਆਇਓ।
ਨਾ, ਪਾਣੀ ਭਰਨ ਨੂੰ ਤੁਹਾਡੇ ਟੱਬ ਪਏ ਆ। ਇੱਕ ਗੱਲ ਤਾਂ ਹੈਗੀ ਆ, ਇਹਦਾ ਕੈਂਪਰ ਬਣਾ ਕੇ ਟੂਟੀ ਲਵਾ ਕੇ ਬੀਬੀ ਦੇ ਸਰਾਣੇ ਰੱਖ ਦਾਂਗੇ, ਬੀਬੀ ਪਾਣੀ ਬਹੁਤ ਪੀਂਦੀ ਆ। ਆ ਚੱਕ।
ਓ ਵੈਰੀ ਗੁੱਡ।
ਬਸ, ਬਸ।
ਉਹ ਬਾਹਲੀ ਵਧੀਆ ਟੂਟੀ ਲੱਗੂ ਇੱਥੇ। ਢੱਕਣ ਵੀ ਬਣ ਜੂ।
ਤੇਰੇ ਪਾਣੀ ਠੰਡਾ ਨਹੀਂ ਨਾ ਹੋਏਗਾ, ਮੈਂ ਤੱਤਾ ਹੋਏਗਾ, ਬੇਬੇ ਤੱਤਾ ਪਾਣੀ ਪੀਆ ਕਰੂ।
ਨਾ, ਤੇ ਤੱਤਾ ਤਾਂ ਜੇ ਗੀਜ਼ਰ ਪਲੱਗ ਲਾਵਾਂਗੇ ਫੇਰ ਹੋਊਗਾ।
ਤੇ ਇਹ ਮੈਂ ਇੱਥੇ ਫੋਨ ਚਲਾਈ ਨਹੀਂ ਤੇ ਤਪੂਗਾ ਨਹੀਂ ਇਹ ਗਰਮੀਆਂ 'ਚ?
ਗਰਮੀਆਂ 'ਚ ਤਾਂ ਤਪੂਗੀ ਇਹ।
ਤੇ ਜੇ ਬਰਫ਼ ਪਾਵਾਂਗੇ ਫੇਰ ਕਿਵੇਂ ਤਪੂਗਾ?
ਫਿਰ ਤੇਰੀ ਬਰਫ਼ ਬੇਕਾਰ ਜਾਇਆ ਕਰੂ, ਘੰਟੇ 'ਚ ਤਾਂ ਲੋੜ ਆ ਪਾਣੀ ਤੱਤਾ।
ਚੱਲ ਬਸ ਫਿਰ ਇਹ ਵੇਚਣੇ ਆ ਹੁਣ।
ਨਹੀਂ। ਪੈ ਗਈ ਛਾਲ ਲਾ ਕੇ ਹੱਥ ਕਰੋਲੇ ਦਿੰਦੀਆਂ ਫਿਰਨ।
ਖਾਣ ਪੀਣ ਨੂੰ।
ਕੁਛ ਖਾਣ ਨੂੰ ਨਹੀਂ ਦਿੰਦਾ
ਮੇਰੀ ਗੱਲ ਤਾਂ ਸੁਣ ਲੈ, ਜਿਹੜੀ ਕੱਲ ਭੈਣ ਟੱਕਰੀ ਸੀ, ਕਹਿੰਦੀ ਤੁਸੀਂ ਰੌਲਾ ਜਮਾ ਸਾਡੇ ਵਾਂਗੂ ਪਾਉਣੇ ਹੋ, ਦੁਨਾ ਰੌਲਾ ਹੀ ਚੱਲੀ ਜਾਂਦਾ।
ਇਕੱਠੀ ਕਰਕੇ ਬੱਠੀ ਚ ਪਾ ਕੇ ਤੇ ਬਾਹਰ ਸੱਟਿਓ।
ਇਹ ਤਾਂ ਮੈਂ ਸਿੱਟ ਦੂੰ, ਤੁਹਾਨੂੰ ਜਿਹੜਾ ਕੰਮ ਕਿਹਾ ਤੁਸੀਂ ਉਹ ਕੰਮ ਕਰੋ।
ਸਮਰੀਤ ਨੇ ਕਰਦੀ ਮੈਂ।
ਚੱਲ ਆ ਗਈ ਮੈਂ।
ਸੁਣੋ, ਮੈਂ ਗੀਜ਼ਰ ਛੱਡਦਾ, ਪਾਣੀ ਦਿੱਤਾ ਹੁੰਦਾ ਤੇ ਪਾਣੀ ਦਿੱਤਾ ਪਾ ਕੇ ਤੇ ਲਾਓ ਪੋਚਾ।
ਪਾਣੀ ਦਿੱਤਾ ਤਾਂ ਹੋਊਗਾ।
ਸਾਨੀ ਸੁਖਜਿੰਦਰ ਠੰਡੇ ਨਾਲ ਨਾ ਲੜੀ ਜਾਂਦਾ ਸੀ।
ਇਹਦੇ ਨਾਲ ਪੋਚਾ ਲੱਗੂਗਾ।
ਗੀਜ਼ਰ ਛੱਡਣਾ ਭੁੱਲ ਗਏ ਕਿ ਮੰਮੀ ਨੇ ਬੰਦ ਕਰਤਾ ਚੱਕ ਕੇ, ਮੈਂ ਤਾਂ ਆਪ ਤੜਕੇ ਗੁੱਸੇ ਨਾਲ ਨਹਾਤਾ।
ਐਡੀ ਛੇਤੀ ਕਾਹਤੋਂ ਬੰਦ ਕਰਤਾ ਫਿਰ? ਜਦੋਂ ਨਹਾਉਣੇ ਹੁੰਦੇ ਉਦੋਂ ਬੰਦ ਕਰ ਦਿਆ ਕਰੋ। ਲਓ ਮੈਂ ਫੋਨ ਲਾਉਣੀ ਆ ਹੁਣ ਚਾਰਜ ਤੇ, ਤੇ ਜਦੋਂ ਤੁਸੀਂ ਪੋਚਾ ਲਾਤਾ ਨਾ, ਫਿਰ ਮੈਂ ਤੁਹਾਡਾ ਪੋਚਾ ਲੱਗੇ ਦਿਖਾਉਂਗੀ ਵੀ ਹਾਂ ਭਾਈ ਅੱਜ ਬੱਚਿਆਂ ਨੇ ਪੋਚਾ ਲਾਤਾ। ਬੈੱਡ ਸ਼ੀਟ ਕੰਬਲ ਵੀ ਰੱਖਤਾ, ਬੈੱਡ ਸ਼ੀਟ ਸਾਫ਼ ਕਰਤੀ ਸੀ?
ਹਾਂ, ਕਰਤੀ ਸੀ।
ਓਕੇ।
ਮਾਮਾ ਜੀ, ਅੱਜ ਕਿਹਦੀ ਸਬਜ਼ੀ ਆ? ਆਲੂ ਪਾਲਕ। ਆਲੂ ਪਾਲਕ। ਤੂੰ ਦੱਸ ਕੀ ਕਹਿੰਦੀ ਸੀ? ਮੈਂ ਹੀ ਕਹਿੰਦੀ ਸੀ ਕਿ ਆਲੂ ਪਾਲਕ ਹੀ ਆ। ਆਲੂ ਪਾਲਕ ਦੀ।
ਮੰਮੀ ਫਿਰ ਉੱਠੇ ਆ।
ਦੇਖੋ, ਗੰਡੇ ਸਾਰਾ ਕੁਝ ਇੱਥੇ ਚੀਰਿਆ ਪਿਆ। ਦਾਦੀ ਆਪਣੀ ਦਾਲ ਸਿੰਘ
ਦੀਵਾਨ ਸੁਣ ਗਏ।
ਦੀਵਾਨ ਸਿੰਘ।
ਅੱਜ ਸਿੰਮੂ ਵਰਗੇ ਨੇ ਲਾਤਾ ਪੋਚਾ।
ਅੱਜ ਸਾਰੇ ਕੰਮ ਕੀਤੇ ਸੀ। ਹਾਂ।
ਗੁੱਡ ਬੇਬੀ ਹੋ ਤੁਸੀਂ।
ਓਕੇ।
ਅਸ਼ਮੀਤ ਨੂੰ ਕਹੋ ਕਿ ਅਸ਼ਮੀਤ ਕੰਮ ਕਰਾਇਆ ਕਰੋ ਮੰਮਾ ਨਾਲ।
ਮੰਮਾ।
ਸਿੰਮੂ ਤੂੰ ਕਹਿ ਦੇ।
ਮੰਮਾ ਨੇ ਕਿਉਂ? ਇਸ਼ਮੀਤ, ਇਸ਼ਮੀਤ ਮਮਾ ਆਪਦਾ ਕੋਟ ਇੱਥੇ ਹੀ ਭੁੱਲ ਗਈ ਬਲੈਕ।
ਕੱਲ ਨੂੰ ਫੜਾ ਦਾਂਗੇ।
ਓਕੇ। ਅਸ਼ਮੀਤ, ਇੱਧਰ ਦਿਖਾਈ ਨਾ ਉਹ।
ਉਹਦੇ ਨਾਲ ਗੱਲ ਕਰ।
ਅਸ਼ਮੀਤ ਆਦੀ ਗਗਨ ਮਾਸੀ ਨਾਲ ਨਾ ਕੰਮ ਕਰਾਇਆ ਕਰ। ਅੱਜ ਦੇਖੋ ਅਸੀਂ ਕਿੰਨਾ ਕੰਮ ਜਮਾ ਨਹੀਂ ਕਰਾਉਂਦੀ। ਹਾਂ, ਅੱਜ ਦੇਖੋ, ਅੱਜ ਅਸੀਂ ਕਿੰਨੇ ਕੰਮ ਕਰਾਏ ਆ। ਅਸੀਂ ਮਾਰਿਆ ਪੋਚਾ। ਮੈਂ ਸਾਨੂੰ ਜੇ ਸਾਡੇ ਤੇ ਯਕੀਨ ਹੀ ਨਹੀਂ ਹੁੰਦਾ ਸੀ, ਅਸੀਂ ਤੁਹਾਨੂੰ ਨਾ ਕਮਰਾ ਹੀ ਦਿਖਾ ਦਿੰਨੇ ਆ। ਆਇਓ ਦੇਖ,
ਅੰਦਰ ਨੂੰ।
ਕਮਰਾ ਦਿਖਾਉਂਦੇ ਹਾਂ ਹੁਣ ਤੁਹਾਨੂੰ। ਦੇਖੋ ਕਿੰਨਾ ਸੋਹਣਾ ਕਮਰਾ ਬਣਾਤਾ ਸੀ। ਚਲੋ ਹੁਣ ਆਪਣੀ ਦਾਦੀ ਦਾ ਕਮਰਾ। ਉਧਰ ਵੀ ਸਾਫ ਸਫਾਈ ਕਰਤੀ ਸੀ। ਸੋਹਣਾ ਬਣਾਤਾ ਸੀ। ਹੋ ਗਿਆ ਸਕਿਨ ਸੈੱਟ ਤੇ ਬਸ। ਅਸ਼ਮੀਤ, ਜਸਮੀਤ, ਤੁਸੀਂ ਦੋਨੇ ਦੀ ਮੰਮੀ ਨਾਲ ਕੰਮ ਕਰਾਇਆ ਕਰੋ, ਅਸੀਂ ਵਾਧੂ ਕੰਮ ਦਿੱਤੇ ਅੱਜ। ਇੱਕ ਵਾਰੀ ਕਹਿਤਾ ਤੇ ਅਸੀਂ ਕੀਤਾ। ਮੰਮੀ, ਅਸੀਂ ਝਾੜੂ ਮਾਰਿਆ, ਅਸੀਂ ਪੋਚਾ ਮਾਰਿਆ।
ਕਿੰਨੇ ਵਾਰੀ ਕਹੇਗੀ?
ਹੋਰ ਕੀ ਕਰੀਏ?
ਫਿਰ ਸਾਨੂੰ ਪਨਿਸ਼ਮੈਂਟ ਮਿਲੀ।
ਅਸੀਂ ਝਾੜੂ ਮਾਰਿਆ ਤੇ ਇੱਕ ਪੋਚਾ ਮਾਰਿਆ ਸੀ ਤੇ
ਇਹਨਾਂ ਨੂੰ ਨਾ ਸਜ਼ਾ ਮਿਲੀ ਹੈ ਕਿਉਂਕਿ ਸਕੂਲ ਵੈਸੇ ਛੱਡ ਕੇ ਤਾਂ ਮੈਂ ਹੀ ਗਈ ਸੀ। ਮੈਂ ਚੱਲ ਘਰੇ ਫ੍ਰੀ ਸੀ ਤਾਂ ਤੁਸੀਂ ਮੇਰੀ ਇੰਨੀ ਕੁ ਹੈਲਪ ਕਰੋ, ਠੀਕ ਹੈ?
ਚਲੋ ਐਂ ਜੇ ਇੱਕ ਵਾਰੀ ਵਿੱਚ ਤੇ ਸਹੀ ਨਹੀਂ ਵੱਜਦਾ ਪੋਚਾ, ਤਾਂ ਅਗਲੇ ਦਿਨ ਹੋਰ ਸਹੀ ਮਾਰਦਾ, ਤੀਜੇ ਦਿਨ ਹੋਰ ਸਹੀ ਮਾਰਦਾ, ਯਾਨੀ ਕਿ ਕੰਮ ਕਰਨਾ ਆ ਜਾਂਦਾ। ਤੇ ਤਾਂ ਕਰਕੇ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਅੱਜ ਤੁਸੀਂ ਵਿਹਲੇ ਹੋ, ਖੇਡੇ ਸੀ, ਅੱਜ ਪਾਲੇ ਦੀ ਜਾਨ ਖਾਧੀ ਇਹਨਾਂ ਨੇ ਸਾਰਾ ਦਿਨ, ਹਨਾ। ਹੁਣ ਫਿਰ ਮੈਂ
ਸਮਰੀ ਸਾਈਡ।
ਹੈਗੇ ਆ ਛੋਲਗੇ, ਛੋਲੂਏ ਦੇ ਪੱਤੇ, ਹਨਾ, ਛੋਲਿਆਂ ਦੀ ਭੁਰਜੀ ਤੇ ਬਾਥੂ ਹੈ ਤੇ ਪਾਲਕ ਹੈ।
ਓਕੇ। ਬਸ। ਹਾਂਜੀ, ਹੁਣ ਡੈਡੀ ਦੇਖਦੇ ਕੀ ਕਰਦਾ।
ਹਾਂਜੀ, ਤੇਰੀ ਮੰਮਾ ਨੂੰ ਕਹਿ ਆ ਜਾ, ਧਾਰਾਂ ਕੱਢੀਏ ਆਪਾਂ, ਟਾਈਮ ਹੋ ਗਿਆ ਧਾਰਾਂ ਦਾ ਹੁਣ।
ਠੀਕ ਹੈ, ਕਹਿੰਨੀ ਆ ਮੈਂ। ਉਹ ਕਹਿੰਦੀ ਸੀ ਮੰਮਾ ਜੀ।
ਹਾਂਜੀ।
ਡੈਡੀ ਕਹਿੰਦੇ ਨਾ ਧਾਰ ਚੋ ਲੋ।
ਕੱਢਦੇ ਆ, ਸਬਜ਼ੀ ਬਣਾ ਲਈ।
ਠੀਕ ਹੈ, ਮੈਂ ਕਹਿ ਕੇ ਆਉਂਦੀ ਹਾਂ। ਉਹ ਕਹਿੰਦੇ ਨਾ ਉਹ ਸਬਜ਼ੀ ਬਣਾ ਲਗੇ। ਕੀ?
ਹਜੇ ਨਹੀਂ ਪਾਣੀ ਇਹ, ਆਲੂ ਉਹ ਹੋਣਗੇ, ਪੱਕਣਗੇ, ਫੇਰ ਪਾਵਾਂਗੇ। ਨੀਚੇ ਰੱਖ ਦੇ ਤੂੰ।
ਡੋਲ ਨਾ ਦਈਂ।
ਨਾ। ਦੇਖੋ ਕਿੰਨਾ ਪਾਣੀ ਛੱਡਿਆ ਪਾਲਕ ਨੇ। ਅੱਗ ਕਰਤੀ ਆਪਾਂ ਚਾਲੂ ਤੇ ਹੁਣ ਆਪਾਂ ਜਾਂਦੇ ਆਂ ਧਾਰ ਕੱਢਣ। ਮਾੜੇ ਮਾੜੇ ਨਾਲ ਟਾਈਮ ਹੋ ਗਿਆ। ਦੇਖੋ ਇੱਧਰ, ਦੇਖੋ, ਦੇਖੋ ਰੰਗ ਤਮਾਸ਼ੇ ਇਹਨਾਂ ਦੇ। ਪਾਪਾ ਉੱਧਰ ਮੰਜੇ ਤੇ ਪਿਆ ਮੈਚ ਦੇਖੀ ਜਾਂਦੇ ਤੇ ਇੱਧਰ ਬੈਠੇ। ਆ ਜਾਓ।
ਮੇਰੀ ਤਾਂ ਫਿਰਕੀ ਜਿਹੀ ਘੁੱਕਣ ਲੱਗ ਗਈ, ਕੀ ਗੱਲ ਹੋ ਗਿਆ?
ਫੁੱਲਾਂ ਦੀ ਸੁਗੰਧ ਲੈ ਰਹੇ ਹੋ ਇੱਥੇ ਬੈਠੇ।
ਕੀ ਬਾਤ!
ਕਿੱਡੇ ਸੋਹਣੇ ਫੁੱਲ ਆ ਹਨਾ, ਦੇਖੋ ਕੁਦਰਤ।
ਆਪਾਂ ਨੂੰ ਐ ਸੀ ਇਹਦੇ ਫੁੱਲ ਨਿਕਲਣੇ ਨਹੀਂ ਹਨਾ।
ਠੰਡ, ਗਰਮੀ ਨੇ ਉਹ ਕਰਤਾ ਸੀ ਇਹਨੂੰ। ਆ ਜਾਓ, ਮੁੜ ਕੇ ਫਿਰ 7 ਵੱਜ ਜਾਂਦੇ ਨੇ।
ਕੋਈ ਨਹੀਂ, ਬਸ ਆਹ ਮੈਚ ਵੇਖ ਲੈਂਦੇ।
ਆ ਜਾਓ, ਆ ਜਾਓ, ਮੈਚ ਮੂਚ ਤੇ ਚੱਲੀ ਜਾਣਗੇ। ਆ ਗੰਦਲ ਬਣੀ ਪਈ ਆ। ਚਲੋ ਜੀ, ਮਾਤਾ ਗਏ ਨੇ ਆ ਤੇ ਕਰੀਏ ਕੰਮ ਤੇ ਇਹਨੂੰ ਵੀ ਲਾਉਣ ਲੱਗ ਮੈਂ। ਫੋਨ ਲਾ ਦਈਏ ਹੁਣ ਆਪਾਂ ਚਾਰਜ ਤੇ, ਸਬਜ਼ੀ ਬਣ ਜੂਗੀ ਤੇ ਧਾਰ ਕੱਢ ਲਿਆਈਏ ਤੇ ਸਿੱਧਾ ਆਪਣੇ ਕੰਮ ਕਾਰ ਚੱਲੇ ਜਾਣਗੇ। ਆ ਕੰਮ ਮੇਰੇ ਕੁੜੀਆਂ ਨੇ ਨਿਬੇੜਤਾ।
ਹਾਂਜੀ, ਟਾਈਮ ਹੋ ਗਿਆ 7, 7:15 ਦਾ ਤੇ ਆਪਾਂ ਬਸ ਕੰਮ ਕਾਰ ਨਹੀਂ ਨਿਬੜੇ, ਜਾਣੀ ਕਿ ਰੋਟੀ ਪਾਣੀ ਦਾ ਟਾਈਮ ਹੈ। ਸਬਜ਼ੀ ਮੈਂ ਬਣਾਤੀ ਸੀ, ਆਟਾ ਉਟਾ ਮੰਮੀ ਨੇ ਗੁੰਨ ਲਿਆ, ਬਸ ਇਹਨਾਂ ਦੀ ਵੇਟ ਹੁੰਦੀ ਹੈ, ਜਦੋਂ ਇਹ ਪੱਠੇ ਪਾ ਦੇਣਗੇ ਤੇ ਫਿਰ ਬਸ ਮੰਮੀ ਰੋਟੀ ਲੱਗ ਜਾਂਦੀ, ਫਿਰ ਮੈਂ ਨਾਲ ਦੀ ਨਾਲ ਸਾਰਿਆਂ ਨੂੰ ਰੋਟੀ ਜਿਹੜੀ ਫੜਾ ਦਿੰਦੀ ਆ।
ਬਸ ਮੈਂ ਨੀਰਾ ਰਹਿ ਗਿਆ ਪਾਉਣ ਵਾਲਾ।
ਬਸ ਪਸ਼ੂ ਵਗੈਰਾ ਤਾਂ ਟਾਲ ਤੇ ਆ, ਜਾਣੀ ਕਿ ਅੰਦਰ ਬੰਨ੍ਹ ਤੇ, ਤੇ ਹੁਣ ਬਸ ਮੈਂ ਵੀ ਜਾਂਦੀ ਆ ਉੱਧਰ। ਇਸ ਵੇਲੇ ਠੰਡ ਹੋ ਜਾਂਦੀ ਹੈ ਨਾ, ਹਵਾ ਚੱਲ ਪਈ।
ਅੱਜ ਮੈਂ ਟਾਈਮ ਹੀ ਲਈ।
ਮੇਰਾ ਤਾਂ ਹੁਣ ਸਿਰ ਜਿਹਾ ਠਰਨ ਲੱਗ ਗਿਆ ਸੀ, ਹੁਣ ਲੈ ਕੇ। ਪਹਿਲਾਂ ਤਾਂ ਮੈਂ ਵੀ ਅੰਗੀਠੀ ਕੋਲੇ ਸੀ, ਫਿਰ ਧਾਰ ਧੁਰ ਕੱਢਣ ਆ ਗਈ ਸੀ। ਦਿਨੇ ਬਾਹਰਲੀ ਧੁੱਪ ਨਾਲ ਤਾਂ ਉਦੋਂ ਤਾਂ ਐਂ ਲੱਗਦਾ ਹੁੰਦਾ ਵੀ ਹਾਏ ਗਰਮੀ ਗਈ, ਤੇ ਇਸ ਵੇਲੇ ਠੰਡ ਹੁੰਦੀ ਹੈ। ਹਜੇ ਤਾਂ ਹੈਗੀ ਹੈ ਜਾਣੀ ਕਿ ਠੰਡ, ਫਰਵਰੀ ਦਾ ਮਹੀਨਾ ਤਾਂ, ਫਰਵਰੀ ਦਾ ਮਹੀਨਾ ਤਾਂ ਠੰਡ ਹੈਗੀ ਆ। ਕੀ ਪਿਆ ਸੀਗਾ ਤੇ ਮੈਂ ਸੋਚਣ ਲੱਗੀ ਸੀ ਵੀ ਸਬਜ਼ੀ ਕਾਹਦੀ ਬਣਾਈ ਹੈ, ਸਬਜ਼ੀ ਅੱਜ ਪਾਲਕ ਦੀ ਹੈ।
ਭੁਰਜੀ ਅੱਜ।
ਹਾਂ, ਭੁਰਜੀ ਹੈ ਤਾਂ ਸਬਜ਼ੀ ਆ।
ਨਹੀਂ, ਭੁਰਜੀ। ਜਿਹੜੀ ਭੁਰਜੀ ਆ, ਉਹ ਭੁਰਜੀ ਹੈ।
ਓਕੇ।
ਜਿਹੜੀ ਸਬਜ਼ੀ ਹੋਈ, ਉਹਨੂੰ ਸਬਜ਼ੀ ਕਹਾਂਗੇ।
ਠੀਕ ਆ। ਉਹ ਠੀਕ ਹੈ ਜੀ, ਠੀਕ ਹੈ। ਦੇਖੀ, ਦੇਖੀ ਬਲੂੰਗੜਾ, ਦੇਖਿਓ, ਉਹ ਦੁੱਧ ਨਹੀਂ ਹੈਗਾ ਲੀਟਰ 'ਚ, ਵਿੱਚ ਮੂੰਹ ਫਸਾਈ ਬੈਠਾ ਸੀ ਬਲੂੰਗੜਾ। ਹਾਂ, ਹੋ ਗਿਆ, ਪਤਾ ਨਹੀਂ ਮੰਮੀ ਰਸੋਈ ਬੰਦ ਕਰਕੇ। ਹਾਂ, ਚੂਹੀ। ਮੈਂ ਵੀ ਆ ਗਈ। ਬੋਲਣਾ ਨਹੀਂ ਸੀ। ਖੜ ਜਾ, ਇੱਥੇ ਨਹੀਂ ਜਾਣਾ। ਚੱਲ, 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 ਗੋ ਬੈਂਟ ਗੋਨ। ਚਲੋ। ਲਾਈਟਾਂ ਦੇਖੋ ਜਗਦੀਆਂ ਉਹਦੀਆਂ ਅੱਖਾਂ। ਇੱਥੋਂ ਕੀ ਭਾਲਦੇ ਹੋ? ਦੇਖੀਏ ਮਾਤਾ ਕੀ ਕਰੀ ਜਾਂਦੇ ਆ। ਸਿੰਮੂ ਵਰਗੇ ਉਹ ਨਹੀਂ ਵਲੌਗ ਦੇਖਦੀਆਂ ਹੁੰਦੀਆਂ, ਉਹਨਾਂ ਨੂੰ ਆਏ ਸੀਗਾ। ਹੈਂ?
ਅੱਜ ਦਾ ਵਲੌਗ ਕੱਢੀਂ।
ਅੱਜ ਦਾ ਵਲੌਗ ਕੱਢਾਂ। ਸਿੰਮੂ ਵਰਗੀਆਂ ਮੈਂ ਕਿਹਾ ਤਾਂ ਕਰਕੇ ਵਲੌਗ ਦੇਖਦੀਆਂ ਸੀ ਵੀ ਅਸੀਂ ਆਂਗੇ ਇਹਦੇ ਵਿੱਚ। ਉਹ ਨਹੀਂ ਦੇਖਦੀਆਂ।
ਆ ਹੁਣ ਕਿਹੜਾ ਵਲੌਗ ਪਹਿਲਾਂ ਵੇਖ।
ਨਹੀਂ, ਦੇਖ ਲਿਆ ਪਹਿਲਾਂ, ਮੈਂ ਇੱਥੋਂ ਲਵਾਇਆ ਸੀਗਾ। ਕਿੱਧਰ ਗਿਆ? ਦੇਖ ਹਟੀਆਂ ਸਰ। 7:10 ਹੋ ਗਏ। ਕੀ ਕਰੀ ਜਾਂਦੇ ਪੁੱਤ?
ਆ ਦੇਖੋ ਇਹਦੀ ਡਾਇਰੀ ਤੇ।
ਪੁੱਤ, ਡਾਇਰੀ ਦਾ ਹਾਲ ਖਰਾਬ ਨਾ, ਹਾਲ ਬੇਹਾਲ ਨਾ ਕਰ।
ਆ ਦੇਖੋ ਮੰਮਾ, ਆ ਦੇਖੋ।
ਹਜੇ ਮਹੀਨਾ ਪਿਆ।
ਪਾੜੀ ਜਾਂਦੀ ਆ।
ਚੱਲ ਇਹ ਤਾਂ ਕੋਈ ਗੱਲ ਨਹੀਂ, ਇਹਦਾ ਤਾਂ ਕੋਈ ਨਹੀਂ। ਤੇ ਤੂੰ ਹਜੇ ਡਾਇਰੀ ਨਾ ਖਰਾਬ ਕਰ ਬੇਟੇ, ਠੀਕ ਹੈ?
ਲੋ ਜੀ, ਮੈਂ ਜਾਂਦੀ ਸੀ ਭਾਂਡੇ ਮਾਂਜਣ, ਮੈਂ ਫੇਰ ਉੱਥੇ ਜਾ ਕੇ ਬਹਿ ਗਈ ਹੈਗੀ, ਠੀਕ ਹੈ, ਕਿਉਂਕਿ ਸਾਡੀ ਫੈਮਿਲੀ ਨੂੰ ਤਾਂ ਨਾ ਵਿਆਹ ਜਿੰਨਾ ਚਾਅ। ਦੇਖ, ਮੰਮੀ ਰੋਟੀ ਵੀ ਉੱਥੇ ਲੈ ਕੇ ਜਾ ਕੇ ਬਹਿ ਗਈ। ਸਾਰੇ ਸਾਰੇ ਬਾਰ-ਬਾਰ ਨਾ ਵਲੌਗ ਲਾ ਕੇ ਦੇਖੀ ਜਾਂਦੇ ਹੈਗੇ, ਕਿਉਂਕਿ ਬੱਚਿਆਂ ਦਾ ਜਿਹੜਾ ਫੰਕਸ਼ਨ ਹੈ ਬਹੁਤ ਜ਼ਿਆਦਾ ਵਧੀਆ ਸੀਗਾ, ਬਹੁਤ ਜ਼ਿਆਦਾ ਸੋਹਣਾ ਸੀਗਾ। ਸਾਰੇ ਬੱਚਿਆਂ ਨੇ ਹਨਾ ਬਹੁਤ ਵਧੀਆ ਪਰਫਾਰਮੈਂਸ ਕੀਤੀ ਹਨਾ ਪੂਰੇ। ਕੋਈ ਵੀ ਬੱਚਾ ਇਦਾਂ ਦਾ ਨਹੀਂ ਹੋਇਆ ਵੀ ਜਿਹਨੇ ਵਧੀਆ ਨਹੀਂ ਕੀਤਾ, ਬਹੁਤ ਵਧੀਆ ਕੀਤਾ। ਸਾਰੇ ਟੀਚਰਾਂ ਨੇ ਵੀ ਹਨਾ ਤਿਆਰੀ ਕਰਵਾਈ ਬੱਚਿਆਂ ਨੂੰ ਤੇ ਬੱਚਿਆਂ ਨੇ ਵੀ ਬਹੁਤ ਸਾਥ ਦਿੱਤਾ, ਬਹੁਤ ਵਧੀਆ ਫੰਕਸ਼ਨ ਰਿਹਾ। ਫਿਰ ਤਾਂ ਕਰਕੇ ਨਾ ਪਹਿਲਾਂ ਤਾਂ ਫੋਨ 'ਚ ਦੇਖ ਲਿਆ, ਹੁਣ LED ਦੇ ਵਿੱਚ ਲਾ ਕੇ ਹੁਣ ਫਿਰ ਪਾਪੇ ਵਰਗੇ ਨਹੀਂ, ਪਾਪਾ ਤਾਂ ਵਲੌਗ ਘੱਟ ਹੀ ਦੇਖਦੇ ਹੁੰਦੇ ਆ ਤੇ ਅੱਜ ਫਿਰ ਦੇਖੀ ਜਾਂਦੇ ਆ ਵੀ ਸਿੰਮੂ ਨਵੂ ਵਰਗੇ ਵੀ ਸੀ, ਬਾਕੀ ਸਾਰਾ ਫੁੱਲ ਵਾਚ ਕਰੀ ਜਾਂਦੇ, ਯਾਨੀ ਕਿ ਦੇਖੀ ਜਾਂਦੇ ਵਲੌਗ ਵੀ ਕਿੱਦਾਂ ਕਿੱਦਾਂ ਸੀ, ਕਿਉਂਕਿ ਪਾਪਾ ਜੀ ਨਹੀਂ ਗਏ ਸੀ, ਉਹ ਘਰੇ ਸੀ, ਬਾਕੀ ਫੈਮਿਲੀ ਚਲੀ ਗਈ ਸੀ। ਤੇ ਸਾਰਿਆਂ ਨੂੰ ਚਾਅ ਹੁੰਦਾ ਹਨਾ ਜਦੋਂ ਬੱਚੇ ਪਰਫਾਰਮੈਂਸ ਕਰਦੇ ਆ ਹਨਾ ਵੀ ਦੇਖੀਏ। ਚਲੋ ਵਧੀਆ ਹੋ ਗਿਆ ਵੈਸੇ, ਐਤਕੀ ਸਰ ਤੋਂ ਪਰਮਿਸ਼ਨ ਮਿਲ ਗਈ ਸੀਗੀ ਤੇ ਆਪਾਂ ਵਲੌਗ ਬਣਾ ਲਿਆ। ਸਾਰੇ ਭੈਣ ਭਰਾ ਜਿਨ੍ਹਾਂ ਦੇ ਬੱਚੇ ਜਾਣੀ ਕਿ ਪੜ੍ਹਦੇ ਨੇ ਉੱਥੇ ਹਨਾ, ਜੋ ਨਹੀਂ ਗਿਆ ਹੋਣਾ, ਜਿਨ੍ਹਾਂ ਨੇ ਚਲੋ ਚੈਨਲ ਸਬਸਕ੍ਰਾਈਬ ਕੀਤਾ ਹੋਣਾ, ਤੇ ਉਹ ਆਪਣਾ ਵਲੌਗ ਦੇ ਰਾਹੀਂ ਹਨਾ ਦੇਖ ਲੈਣਗੇ। ਪਰ ਐਵੇਂ ਆ ਵੀ ਸਾਰਾ ਵੀ ਨਹੀਂ ਵਲੌਗ ਬਣਾਇਆ ਗਿਆ ਹੈ, ਕੁਛ ਕੁਛ ਹੀ ਕਲਿੱਪਸ ਇਹਨਾਂ ਨੇ ਲੈਤੀਆਂ। ਮੇਰੇ ਖੁਦ ਬੱਚੇ ਜਿਨ੍ਹਾਂ ਦਾ ਜਾਣੀ ਕਿ ਅਸੀਂ ਪਰਫਾਰਮੈਂਸ ਕਰਾਈ ਸੀ ਸਾਡੀ ਕਲਾਸ ਦੇ, ਉਹਨਾਂ ਦੀਆਂ ਵੀ ਨਹੀਂ ਕਲਿੱਪਸ ਮੈਥੋਂ ਵੀ ਨਹੀਂ ਲੈਤੀਆਂ ਗਈਆਂ ਤੇ ਇਹਨਾਂ ਨੇ ਵੀ ਨਹੀਂ ਵਲੌਗ ਬਣਾਇਆ ਹੋ ਗਿਆ। ਕੁਛ ਇਹਨਾਂ ਨੂੰ ਉਦੋਂ ਉਹਦੀ ਮੌਕੇ ਤੇ ਹੀ ਉੱਥੇ ਕੰਮ ਹੋ ਗਿਆ ਤਾਂ ਬਾਹਰ ਆ ਗਏ ਇਹ ਤੇ ਨਹੀਂ ਬਣਿਆ। ਸਾਨੂੰ ਵੀ ਆਂਦਾ ਸੀ ਆਪਦੇ ਬੱਚਿਆਂ ਨੂੰ ਜਿਹੜੇ Song ਤੇ ਤਿਆਰੀ ਕਰਵਾਈ ਸੀ ਹਨਾ, ਉਹਦੀ ਅਸੀਂ ਵੀਡੀਓ ਨਹੀਂ ਬਣਾ ਸਕੇ। ਤੇ ਲਓ ਜੀ, ਹੁਣ ਮੈਂ ਭਾਂਡੇ ਮਾਂਜ ਲਾਂ, ਫਿਰ ਆਪਾਂ ਕਲਿੱਪਸ ਵਗੈਰਾ ਕੋਈ ਲੈਣੇ ਆ, ਦੁੱਧ ਗਰਮ ਕਰ ਲਈਏ।